ਕੀ ਕਹਿਣਾ ਚਾਹੋਗੇ ਜੀ?
ਅੱਜ ਮੈਂ ਕਮਲ ਪ੍ਰਤਾਪ ਸਿੰਘ ਅਜਨਾਲਾ, ਅ, ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਦਾ ਬੇਟਾ, ਅਸੀਂ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ ਜਿਹੜਾ ਗਣਤੰਤਰ ਦਿਵਸ ਮਨਾਇਆ ਗਿਆ, ਝੰਡੇ ਦੀ ਰਸਮ ਜਿਹੜੀ ਹੈ ਉਹ ਅਸੀਂ ਅੱਜ ਕੀਤੀ ਹੈ। ਸਾਰਿਆਂ ਨਾਲੋਂ ਪਹਿਲਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਅੱਜ ਦਾ ਜਿਹੜਾ ਬਹੁਤ ਹੀ ਇੱਕ ਪਵਿੱਤਰ ਦਿਨ ਅਸੀਂ ਹਮੇਸ਼ਾ ਮਨਾਉਂਦੇ ਹਾਂ, ਕਿਉਂਕਿ ਸਾਨੂੰ ਇਸ ਦਿਨ ਸਾਨੂੰ ਜਿਹੜਾ ਸੰਵਿਧਾਨ ਹੈ ਹਿੰਦੁਸਤਾਨ ਦਾ ਉਹ ਮਿਲਿਆ ਸੀਗਾ। ਯਾਦ ਅਸੀਂ ਕੀਤਾ ਅੱਜ ਡਾਕਟਰ ਬੀ ਆਰ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ ਤੇ ਸਾਰੇ ਹਿੰਦੁਸਤਾਨ ਨੂੰ, ਵੱਖੋ ਵੱਖ ਸਟੇਟਾਂ ਨੂੰ, ਵੱਖੋ ਵੱਖ ਧਰਮਾਂ ਨੂੰ, ਵੱਖੋ ਵੱਖ ਜਿੰਨੇ ਇੱਥੇ ਕਮਿਊਨਿਟੀਆਂ ਵਸਦੀਆਂ ਨੇ ਉਹਨਾਂ ਨੂੰ ਇਕੱਠੇ ਕਰਕੇ ਇੱਕ ਬਰਾਬਰ ਦਾ ਦਰਜਾ ਦਿੱਤਾ ਸੀ। ਬਹੁਤ ਹੀ ਇੱਕ ਵੱਡਾ ਦਿਨ ਹੈ ਅੱਜ ਦਾ। ਨਾਲ ਯਾਦ ਕਰਦਾ ਜਿੰਨੇ ਵੀ ਫਰੀਡਮ ਫਾਈਟਰਸ ਨੇ, ਜਿਨ੍ਹਾਂ ਕਰਕੇ ਅੱਜ ਸਾਨੂੰ ਆਹ ਵਾਲਾ ਦਿਨ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਹੀ ਇੱਕ ਸੁਨਹਿਰਾ ਦਿਨ। ਯਾਦ ਕਰਦਾ ਸਾਰਿਆਂ ਦੀਆਂ ਸ਼ਹਾਦਤਾਂ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਏ ਆ। ਵੱਖੋ ਵੱਖ ਕਾਂਗਰਸ ਪਾਰਟੀ ਦੇ ਜਿੰਨੇ ਕੁਰਬਾਨੀਆਂ ਨੇ ਉਹਨਾਂ ਨੂੰ ਯਾਦ ਕਰਦਾ, ਕਿਉਂਕਿ ਸਾਰਿਆਂ ਨਾਲੋਂ ਵੱਡੀ ਦੇਣ ਕਾਂਗਰਸ ਪਾਰਟੀ ਦੀ ਹੈ। ਜਦੋਂ ਸਾਨੂੰ ਇੰਡੀਪੈਂਡੈਂਸ ਮਿਲੀ ਸੀ ਤੇ ਕਾਂਗਰਸ ਪਾਰਟੀ ਦੀ ਬਹੁਤ ਵੱਡਾ ਇੱਕ ਦੇਣ ਹੈ। ਸੋ ਸਾਰਿਆਂ ਨੇ ਇੱਥੇ ਆ ਕੇ ਕਾਂਗਰਸ ਦਫ਼ਤਰ ਦਿਹਾਤੀ 'ਚ ਅਸੀਂ ਅੱਜ ਦਾ ਦਿਨ ਮਨਾਇਆ ਤੇ ਸਾਰਿਆਂ ਨੂੰ ਅਸੀਂ ਵਧਾਈਆਂ ਦਿੱਤੀਆਂ ਨੇ ਤੇ ਉਮੀਦ ਕਰਦੇ ਹਾਂ ਕਿ ਹਮੇਸ਼ਾ ਹਿੰਦੁਸਤਾਨ ਚੜ੍ਹਦੀ ਕਲਾ 'ਚ ਰਹੂਗਾ।
ਇੰਚਾਰਜ ਆਰਗੇਨਾਈਜ਼ਰ ਆਫ ਪੰਜਾਬ ਸੇਵਾ ਦਲ ਦੇ ਨਾਤੇ ਮੇਰੀਆਂ ਜਿਹੜੀਆਂ ਡਿਊਟੀਆਂ ਲੱਗਦੀਆਂ ਨੇ ਆਲ ਇੰਡੀਆ ਵੱਲੋਂ, ਮੈਂ ਉਸ ਨੂੰ ਪੂਰਾ ਪੂਰਾ ਨਿਭਾਉਂਦੀ ਹਾਂ। ਅੱਜ ਛੱਬੀ ਜਨਵਰੀ ਦਾ ਦਿਨ ਸਾਡੇ ਪ੍ਰਧਾਨ ਜੀ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ। ਹਰ ਜ਼ਿਲ੍ਹੇ ਦੇ ਵਿੱਚ ਇਹ ਰਸਮ ਜਿਹੜੀ ਹੈ ਅਦਾ ਹੋ ਰਹੀ ਹੈ। ਇਸ ਝੰਡੇ ਨੂੰ ਬਰਕਰਾਰ ਰੱਖਣ ਵਾਸਤੇ ਲੱਖਾਂ ਹੀ ਬੰਦਿਆਂ ਨੇ ਆਪਣੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਨੇ। ਇਹ ਸੰਸਥਾਵਾਂ ਕਿਤੇ ਮਿਲਦੀਆਂ ਨਹੀਂ। ਅੱਜ ਅਸੀਂ ਜਿਹੜੇ ਉਰੇ ਪਰੇ ਘੁੰਮਣ ਘੁਮਾਉਣ ਦੇ ਵਿੱਚ ਲੱਗੇ ਹੋਏ ਹਾਂ, ਇੱਕ ਸੰਸਥਾ ਸਾਡੇ ਕੋਲ ਨਹੀਂ ਸੰਭਾਲੀ ਜਾਂਦੀ। ਅਸੀਂ ਚਾਹੁੰਦੇ ਹਾਂ ਕਿ ਇਹ ਸੰਸਥਾ ਜਿਹੜੀ ਹੈ ਆਪਣੇ ਆਪ ਕਾਂਗਰਸ ਬਹੁਤ ਵੱਡੀ ਦੇਣ ਹੈ ਔਰ ਇਸ ਤੋਂ ਬਿਨਾਂ ਕੋਈ ਸੰਸਥਾ ਇੱਥੇ ਚੱਲ ਨਹੀਂ ਸਕਦੀ। ਦੇਸ਼ ਨੂੰ ਬਰਕਰਾਰ ਰੱਖਣ ਵਾਸਤੇ, ਉਹਦਾ ਸੰਵਿਧਾਨ ਬਣਾਉਣ ਵਾਸਤੇ ਡਾਕਟਰ ਅੰਬੇਦਕਰ ਸਾਹਿਬ ਨੇ ਇਸ ਸੰਵਿਧਾਨ ਨੂੰ ਉੱਚਾ ਚੁੱਕਿਆ ਔਰ ਉਸ ਦੀ ਹੀ ਰਾਹਾਂ ਤੇ ਚੱਲਦੇ ਹੋਏ ਇੱਕ ਟੀ-ਸ਼ਰਟ ਵਾਲਾ ਰਾਹੁਲ ਗਾਂਧੀ, ਜਿਹੜਾ ਕਿ ਲੱਖਾਂ ਹੀ ਬੰਦਿਆਂ ਨੂੰ ਕੁਮਾਰੀ ਕੰਨਿਆ ਤੋਂ ਲੈ ਕੇ ਸਾਰੇ ਹਿੰਦੁਸਤਾਨ ਘੁੰਮਦਾ ਰਿਹਾ, ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਹੀ ਹੈ। ਫਿਰਕਾ ਪ੍ਰਸਤੀ ਬੰਦ ਕਰੋ। ਇਹ ਅਸੀਂ ਇੱਕ ਦੂਸਰੇ ਦੇ ਨਾਲ ਅੱਜ ਜੋ ਕੁਝ ਹੋ ਰਿਹਾ ਹੈ, ਤੁਸੀਂ ਵੀ ਉਸ ਤੇ ਜਾਣੂ ਹੋ, ਸਾਰੀ ਜਨਤਾ ਜਾਣੂ ਹੈ, ਲੇਕਿਨ ਮਨ ਜਿਹੜਾ ਹੈ ਉਹ ਆਪਣੇ ਆਪ ਤੇ ਟਿਕਾਊ ਰੱਖਣਾ ਚਾਹੀਦਾ। ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ, ਲੱਖ ਲੱਖ ਵਧਾਈ ਦਿੰਦੀ ਹਾਂ। ਜੈ ਹਿੰਦ, ਜੈ ਭਾਰਤ।